ਜਿਹੜਾ ਹਸਬੈਂਡ ਹੈ, ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ।
ਹਾਂਜੀ ਤੇ ਮਿੱਤਰੋ ਨਮਸਕਾਰ, ਅਦਾਕਾਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਦਾ Rohanlikhari। I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਜਿਹੜੇ ਜਿਹੜੇ ਨਵੇਂ ਆਏ ਆ ਚੈਨਲ ਤੇ, ਉਹ ਚੈਨਲ ਨੂੰ subscribe ਕਰ ਲਓ, ਲਾਈਕ ਕਮੈਂਟ ਵੀਡੀਓ ਸ਼ੇਅਰ ਕਰ ਦਿਓ, ਤਾਂ ਜੋ ਤੁਹਾਡੇ ਭਰਾ ਦੇ ਥੋੜੇ ਬਹੁਤੇ subscribe ਵੱਧ ਜਾਣ। ਹਾਲੇ ਤਾਂ 3000, ਉਹ ਵੀ ਸ਼ੋਰਟ ਵੀਡੀਓ ਪਾ ਪਾ। ਲੌਂਗ ਵੀਡੀਓ ਨੂੰ ਵੀ ਤਾਂ ਥੋੜਾ ਪਿਆਰ ਦਿਖਾਓ, ਕਿਤੇ ਮੇਰੇ ਵੀ ਵਾਚ ਟਾਈਮ ਕੰਪਲੀਟ ਹੋ ਜੇ। ਤੇ ਬਾਕੀ ਜਿਹੜੇ ਜਿਹੜੇ ਚੈਨਲ ਤੇ ਨਵੇਂ ਆਏ ਆ, ਉਹ ਕਰ ਲਿਓ subscribe. ਤੇ ਅੱਜ ਅਸੀਂ ਗੱਲ ਕਰਾਂਗੇ POOJA SANGHA ਦੀ। POOJA SANGHA ਜਿਹਨੇ ਆਲਰੇਡੀ 3 ਵਿਆਹ ਕਰਾਏ ਹੋਏ ਆ, ਹੁਣ ਚੌਥੇ ਦੀ ਤਿਆਰੀ 'ਚ ਆ। ਯਾਰ ਕਹਿੰਦੇ ਪਏ ਆ ਕਿ ਚੀਮਾ ਬਾਬਾ ਇਸ ਵੇਲੇ ਟੋਪ ਤੇ ਆ, ਪਰ ਚੀਮੇ ਬਾਬੇ ਨੂੰ ਛੱਡੋ ਯਾਰ, ਮੈਂ ਵੀ ਤਾਂ ਇੱਕ ਗੱਲ ਕਹੀ ਸੀ ਕਿ ਤੀਜੇ ਨਾਲ ਹੋ ਗਿਆ, ਚੌਥਾ ਕਮਿੰਗ ਸੂਨ। ਵੀਡੀਓ ਪਾਈ ਹੋਈ ਆ ਮੈਂ, ਨਹੀਂ ਯਕੀਨ ਤਾਂ ਮੈਂ ਵੀਡੀਓ ਪਲੇ ਵੀ ਕਰਨ ਲੱਗਾ ਅੱਗੇ। ਆ ਵੀਡੀਓ ਤੁਸੀਂ ਪਹਿਲਾਂ ਸੁਣੋ, ਫੇਰ ਹੀ ਅੱਗੇ ਗੱਲ ਕਰਦੇ ਆ।
ਪੂਰੀ ਗੱਲ ਕਲੀਅਰ ਕਰਦੇ ਆ। ਆ ਵੀਡੀਓ ਦੇਖਿਓ ਪਹਿਲਾਂ। ਪਹਿਲੇ ਨਾਲ ਕਰਵਾਇਆ ਵਿਆਹ ਚੰਦਰੀ ਨੇ, ਸਹੁਰਿਆਂ ਨੇ ਵੀਡੀਓ ਛੱਡਣ ਲਈ ਆਖਿਆ, ਅਗਲੀ ਨੇ ਘਰ ਵਾਲਾ ਛੱਡਤਾ। ਦੂਜੇ ਨਾਲ ਕਰਵਾ ਕੇ ਵਿਆਹ ਘਰ ਦੀ ਮਜਬੂਰੀ ਦੱਸ ਕੇ, ਲੋਕਾਂ ਤੋਂ ਪੈਸੇ ਸੈਂਡ ਕਰਵਾ ਕੇ, ਫਿਰ ਉਹਨੂੰ ਵੀ ਦਿਲੋਂ ਕੱਢਤਾ। ਕਹਿੰਦੇ ਆ ਨਾ, ਤੀਜਾ ਰਲਿਆ ਨਹੀਂ ਤੇ ਝੁੱਗਾ ਗਲਿਆ ਨਹੀਂ, ਉਹੀ ਹਾਲ ਆ ਹੁਣੀ ਦਾ। ਉਹ ਬਾਈ ਮੈਨੂੰ ਜਲਦੀ ਜਲਦੀ ਕਮੈਂਟ ਕਰਕੇ ਦੱਸਿਓ, ਚੌਥਾ ਨੰਬਰ ਫਿਰ ਸ਼ੇਅਰ ਲਿਸਟ ਤੇ ਚੌਥੇ ਨੰਬਰ ਵਾਲੇ ਦਾ ਜਾਂ ਫਿਰ ਕਿਹਦਾ, ਜਾਂ ਫਿਰ ਕਿਹਦਾ?
ਕਿ ਵੀਡੀਓ ਹੁਣ ਤੁਸੀਂ ਸਾਰਿਆਂ ਨੇ ਸੁਣ ਲਈ ਆ, ਤੇ ਤੁਸੀਂ ਵੀ ਦੱਸ ਸਕਦੇ ਹੋ ਚੀਮੇ ਬਾਬੇ ਵਾਲੇ ਗੁਣ ਸਾਡੇ 'ਚ ਵੀ ਥੋੜੇ ਬਹੁਤੇ ਹੈਗੇ ਆ। ਤੇ ਹੁਣ ਮਿੱਤਰੋ ਕਰਦੇ ਹਾਂ ਅਸੀਂ ਇੱਥੋਂ ਵੀਡੀਓ ਸਟਾਰਟ, ਤੇ ਵੀਡੀਓ ਨਾਲ ਬਣੇ ਰਹੋ। ਚਲੋ ਫਿਰ ਕਰਦੇ ਸਟਾਰਟ। ਤੇ ਲੋ ਵੀ ਮਿੱਤਰੋ, ਹੁਣ ਅਸੀਂ ਗੱਲ ਕਰਨ ਲੱਗੇ ਹਾਂ POOJA SANGHA ਤੇ ਉਹਦੇ ਜਿਹੜਾ ਤੀਜਾ ਘਰ ਵਾਲਾ ਆ ਉਹਦੇ ਕੀ ਬਿਆਨ ਆ, POOJA SANGHA ਕੀ ਕਹਿੰਦੀ ਪਈ ਹੈ, ਕਿੰਨੇ ਇਹਨਾਂ ਦੇ ਫੋਲੋਅਰਸ ਹੋ ਗਏ ਆ, ਕੀ ਇਹਨਾਂ ਦਾ ਰੰਡੀ ਰੋਣਾ, ਸਾਰਾ ਕੁਝ ਅਸੀਂ ਪੇਸ਼ ਕਰਾਂਗੇ। ਤੁਸੀਂ ਵੀਡੀਓ ਦਾ ਫੁੱਲ ਐਂਟਰਟੇਨਮੈਂਟ ਮਜ਼ਾ ਲਿਓ, ਪੂਰੀ ਓਕੇ ਰਿਪੋਰਟ ਗੱਲਬਾਤ ਕਰਾਵਾਂਗੇ। ਤੇ ਆਪਣੇ ਕਮੈਂਟਾਂ 'ਚ ਰਿਵਿਊ ਜ਼ਰੂਰ ਦੇ ਕੇ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਵਧੀਆ ਲੱਗੀ ਤਾਂ ਵਧੀਆ ਵਧੀਆ ਕਮੈਂਟ ਕਰ ਦਿਓ, ਨਹੀਂ ਵਧੀਆ ਲੱਗੀ ਤਾਂ ਭਰਾ ਗਲਤ ਕਮੈਂਟ ਨਾ ਕਰਿਓ। ਮਸਾਂ ਹੀ ਤਾਂ ਚੈਨਲ ਤੇ 2-4 ਜਾਣੇ ਐਡ ਹੁੰਦੇ ਆ। ਬਾਕੀ ਜਿੱਦਾਂ ਤੁਹਾਨੂੰ ਜਿਵੇਂ ਦਾ ਤੁਸੀਂ ਰਿਵਿਊ ਦੇਣਾ ਹੋਵੇ ਤਾਂ ਦੇ ਸਕਦੇ ਹੋ, ਮੈਂ ਨਹੀਂ ਕਹਿੰਦਾ ਚੰਗਾ ਦੋ ਮਾੜਾ ਦੋ, ਜਿਵੇਂ ਤੁਹਾਨੂੰ ਵੀਡੀਓ ਲੱਗੀ ਉਵੇਂ ਦੇ ਦਿਓ। ਤੇ ਮਿੱਤਰੋ ਜਿਵੇਂ ਕਿ ਤੁਹਾਨੂੰ ਪਤਾ POOJA SANGHA ਦੇ 3 ਲੱਖ ਪਲੱਸ ਫੋਲੋਵਰ ਆ, I think 3 ਜਾਂ 4 ਲੱਖ ਪਲੱਸ ਫੋਲੋਵਰ ਇਹਦੇ ਹੈਗੇ ਆ। ਤੇ ਇਹਨੇ ਪਹਿਲਾਂ ਘਰ ਵਾਲੇ ਨਾਲ ਵਿਆਹ ਕਰਵਾਇਆ ਸੀ, ਕਹਿੰਦੀ ਸੀ ਕਿ ਉਹ ਨਸ਼ੇ ਪੱਤੇ ਕਰਦਾ ਆ। ਫਿਰ ਦੂਸਰੇ ਨਾਲ ਕਰਵਾਇਆ, ਉਹ ਕਹਿੰਦੀ ਕਿ ਇਹ ਮੈਨੂੰ ਰੱਖਦਾ ਨਹੀਂ ਸਹੀ ਤਰ੍ਹਾਂ। ਹੁਣ ਤੀਸਰੇ ਨਾਲ ਕਰਾਇਆ। ਬਾਈ 6 ਮਹੀਨਿਆਂ ਤੋਂ ਇਹਨਾਂ ਦੀਆਂ ਰੀਲਾਂ, ਓ ਹੋ ਹੋ ਹੋ, 1 ਮਿਲੀਅਨ, 5 ਮਿਲੀਅਨ, 10 ਮਿਲੀਅਨ। ਉਹ ਐਡੀ ਮੋਟੀ ਇਹ ਹੈਗੀ ਆ, ਇਹਨੂੰ ਸ਼ਰਮ ਮਾਸਾ ਵੀ ਨਹੀਂ। ਹੁਣ ਮੈਂ ਕੀ ਕਹਾਂ, ਉਹ ਕਹਿੰਦੇ ਨਾ ਇੱਕ ਸਮੇਂ ਦੇ ਇਕੱਠੇ, ਤੇ ਇਹ ਵੀ ਉਹ 3 ਜਾਣੇ ਤਾਂ ਹੋ ਗਏ ਇਹਦੇ ਨਾਲ, ਚੌਥਾ ਹੁਣ ਕਮਿੰਗ ਸੂਨ ਆ। ਜਿਵੇਂ ਕਿ ਮੁੰਡੇ ਨੇ ਵੀ ਲਾਈਵ ਆ ਕੇ ਕਿਹਾ ਸੀ, ਵੀਡੀਓ ਵੀ ਉਹਨੇ ਪਾਈਆਂ। ਮੈਂ ਬਾਕੀ ਛੱਡੋ ਯਾਰ, ਮੈਂ ਉਹਦੀ ਲਾਈਵ ਵਾਲੀ ਵੀਡੀਓ ਪਲੇ ਕਰਦਾ ਆ, ਤੁਸੀਂ ਵੀਡੀਓ ਦੇਖੋ ਹੁਣ ਪਹਿਲਾਂ ਤੁਸੀਂ ਸਾਰੇ।
अभी मजा आएगा ना भिड़ू।
ਕਿੱਦਾਂ ਸਾਰੇ ਭਰਾ ਮੇਰੇ? ਠੀਕ ਹੀ ਹੋਵੋਗੇ। ਜਿੱਦਾਂ ਕਿ ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ, ਮੇਰਾ ਭਰਾ, ਮੇਰਾ POOJA SANGHA ਨਾਲ ਕੋਈ ਰਿਲੇਸ਼ਨ ਨਹੀਂ ਰਿਹਾ। ਮੈਂ ਹੁਣ ਤੁਹਾਨੂੰ ਵੀਡੀਓ ਪਾ ਕੇ ਵੀ ਦੱਸ ਰਿਹਾ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਭਰਾ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ। ਬਾਕੀ ਦੇਖਦੇ ਆਂ ਕੀ ਬਣਦਾ। ਓਕੇ ਮੇਰਾ ਭਰਾ।
ਵੀਡੀਓ ਦੇਖੀ ਹੁਣ ਤੁਸੀਂ ਸਾਰਿਆਂ ਨੇ, ਉਹਨੇ ਲਾਈਵ ਆ ਕੇ ਇਹ ਗੱਲ ਕਹੀ ਹੈ ਕਿ ਮੇਰਾ ਇੰਨਾ ਕੋਈ ਰਿਲੇਸ਼ਨ ਹੀ ਨਹੀਂ ਹੈਗਾ। ਉਹ ਦੁਰ ਫੜੇ ਮੂੰਹ ਤੇਰੀ ਸ਼ਕਲ ਦੇ। ਪਹਿਲੀ ਗੱਲ ਤੇ 6 ਮਹੀਨੇ ਉਹ ਮੋਟੀ ਝੋਟੀ ਦੇ ਨਾਲ ਤੂੰ ਇਕੱਠੇ ਹੋ ਕੇ ਰਿਹਾ, ਇੰਨੀਆਂ ਵੀਡੀਓ ਪਾਈਆਂ, ਵਿਆਹ ਕਰਵਾਇਆ, ਰਿਸ਼ਤਾ ਲਵਾ ਕੇ ਤੁਸੀਂ ਇੰਨੀ ਜਲਦੀ ਤੇ ਕਹਿੰਦੇ ਝੱਟ ਮੰਗਣੀ ਪੱਟ ਵਿਆਹ, ਉਹ ਹਿਸਾਬ ਤੋਂ ਵੀ ਤੁਸੀਂ ਬਹੁਤ ਹੀ ਅੱਗੇ ਚੱਲ ਗਏ। ਕੱਲ੍ਹ ਕੀ ਕਹਿੰਦੇ ਆ, ਲੋਕਾਂ ਦਾ ਕੱਲ੍ਹ ਠਾਕਾ ਲੱਗਦਾ, ਅਗਲੇ 2 ਦਿਨਾਂ ਤੱਕ ਵਿਆਹ ਹੁੰਦਾ। ਤੂੰ ਤਾਂ ਪਤੰਦਰਾ ਉਸੇ ਦਿਨ ਠਾਕਾ ਲਾ ਕੇ ਤੇ ਉਸੇ ਦਿਨ ਤੇਰਾ ਵਿਆਹ ਡਨ ਹੋ ਗਿਆ। ਤੇ ਹੁਣ ਇੱਕ ਦਿਨ 'ਚ ਉਹਦਾ ਅਕਾਊਂਟ ਬੰਦ ਹੋਇਆ ਤੇ ਤੂੰ ਕਹਿਣਾ ਪਿਆ ਮੇਰਾ ਉਹਨਾਂ ਕੋਈ ਰਿਲੇਸ਼ਨ ਨਹੀਂ ਆ। ਉਹ ਜਿਹੜੀਆਂ ਵੀਡੀਓ ਪਾਈਆਂ ਹੋਈਆਂ ਪੇਜ ਤੇ ਭਾਪੇ ਵਾਲੀਆਂ, ਤੇ ਉਹ ਕੀ ਤੇਰੇ ਭਰਾ ਦੀਆਂ ਵਾ? ਉਹ ਵੀਡੀਓ ਵੀ ਤੇਰੀਆਂ ਹੀ ਆ। ਯਾਰ ਹੱਦ ਹੁੰਦੀ ਆ, ਕਾਮਨ ਸੈਂਸ ਹੀ ਹੈ ਨਹੀਂ। 6 ਮਹੀਨੇ ਬਾਅਦ ਤੂੰ ਆ ਕੇ ਕਹਿ ਦੇਂਗਾ ਮੇਰਾ ਉਹਨਾਂ ਕੋਈ ਰਿਲੇਸ਼ਨ ਨਹੀਂ ਆ। ਇਸੇ ਗੱਲ ਤੇ ਅਸੀਂ ਵੀ ਕਹਿੰਦੇ ਹਾਂ ਕਿ ਤਾੜੀ ਇੱਕ ਹੱਥ ਨਾਲ ਨਹੀਂ, ਦੋਵਾਂ ਹੱਥ ਨਾਲ ਵੱਜਦੀ ਆ। ਕੋਰਪ੍ਰੀਤ ਵਾਲੇ ਰੋਲ 'ਚ ਤਾਂ ਤੁਸੀਂ ਵੇਖ ਲਿਆ ਸੀ 35 ਲੱਖ ਦਾ ਚੱਕਰ ਆਕਾਸ਼ ਨਾਲ, ਤੇ ਇੱਥੇ ਤਾਂ ਹੁਣ ਮੁੰਡਾ ਮੁੱਕਰ ਰਿਹਾ ਹੈ, ਕੁੜੀ ਨਹੀਂ ਮੁੱਕਰ ਰਹੀ ਤੀਸਰੀ ਵਾਰ। ਇੱਥੇ ਮੁੰਡਾ ਮੁੱਕਰ ਰਿਹਾ ਮੇਰਾ ਇਹਨਾਂ ਕੋਈ ਰਿਲੇਸ਼ਨ ਨਹੀਂ ਹੈਗਾ।
ਕੀ ਲੱਗਾ ਸੀ ਇਹ ਗੱਲਾਂ ਅਸਰ ਕਰਨਗੀਆਂ ਮੇਰੇ ਤੇ?
ਬਾਕੀ ਤੁਸੀਂ ਕਮੈਂਟਾਂ 'ਚ ਮੈਨੂੰ ਦੱਸਿਓ ਕਿਉਂ ਮੁੱਕਰ ਰਿਹਾ ਮੁੰਡਾ, ਕੀ ਵਜ੍ਹਾ ਹੋ ਸਕਦੀ ਆ। ਤੇ ਇਹ ਮੋਟੀ ਜੀ ਨੇ ਹੱਲੇ ਵੀ ਉਹਦੀਆਂ ਵੀਡੀਓ ਨਹੀਂ ਡਿਲੀਟ ਕੀਤੀਆਂ, ਹੱਲੇ ਵੀ ਲਿਖਿਆ ਹੋਇਆ ਆਈਡੀ 'ਚ ਸੁੱਖ ਦੀ ਜਾਨ ਏ। ਉਹ ਬਾ ਸੁੱਖ ਤੈਨੂੰ ਪੁੱਛੇ ਨਹੀਂ ਕਰਦਾ, ਉਹ ਲਾਈਵ ਆ ਕੇ ਤੈਨੂੰ ਇੰਨੀਆਂ ਇੰਨੀਆਂ ਗਾਲਾਂ ਕੱਢ ਰਿਹਾ। ਪਿੱਛੇ ਵਾਲੇ ਨੇ ਵੀ ਤੇਰੀ ਹਿੱਕ 'ਚ ਦੀਵਾ ਚੰਗੀ ਤਰ੍ਹਾਂ ਬਾਲਿਆ ਸੀ। ਤਾਂ ਹੁਣ ਚੌਥਾ ਤੂੰ ਤਿਆਰੀ ਕਰ ਲਾ, ਤੇਰੇ ਹੱਕ 'ਚ ਇੱਕ ਦੋ ਚਾਰ ਵੀ POOJA SANGHA ਖੜੇ ਆ। ਪਰ ਗੱਲ ਉਹਦੀ ਵੀ ਸਹੀ ਹੈ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਕਿਉਂਕਿ ਇੱਕ ਗਲਤ ਹੋ ਸਕਦਾ, ਦੋ ਗਲਤ ਹੋ ਸਕਦਾ, ਤਿੰਨ ਤਿੰਨ ਬੰਦੇ ਯਾਰ ਗਲਤ ਹੋਏ ਪਏ ਇੱਥੇ।
कितने तेजस्वी लोग हैं हमारे पास, कितने शानदार विचार रखते हैं।
ਹੁਣ ਚੌਥਾ ਕਮਿੰਗ ਸੂਨ 'ਚ ਆ। ਮੈਂ ਕੀ ਕਹਾਂ ਹੁਣ ਯਾਰ, ਚਾਰ ਚਾਰ ਬੰਦਿਆਂ ਨਾਲ ਵਿਆਹ। ਧੰਨ ਜਿਗਰਾ ਮੇਰੇ ਮਾਲਕਾ, ਧੰਨ ਜਿਗਰਾ। ਕੀ ਹੋ ਸਕਦਾ ਇਹਨਾਂ ਦਾ? ਕਿਹੋ ਜਿਹੀ ਪਬਲਿਕ ਬਣੀ ਪਈ ਯਾਰ, ਕੋਈ ਸ਼ਰਮ ਨਾਂ ਦੀ ਚੀਜ਼ ਹੀ ਹੈ ਨਹੀਂ, ਨਾ ਮੁੰਡੇ ਨੂੰ ਨਾ ਕੁੜੀ ਨੂੰ। ਚੱਲ ਮੰਨ ਲਿਆ ਯਾਰ, ਤੁਸੀਂ ਸਾਰੀਆਂ ਗੱਲਾਂ ਹੀ ਛੱਡ ਦਿਓ ਅਗਲੀਆਂ ਪਿਛਲੀਆਂ। ਬੰਦੇ ਨੂੰ ਆਪੇ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ। ਜੇ ਸਾਡਾ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚੌਥੇ ਚੌਥੇ ਵਿਆਹ ਦੀ ਤਿਆਰੀ ਹੋ ਰਹੀ ਹੈ ਤਾਂ ਅਸੀਂ ਇਹਨੂੰ ਪਰਸਨਲ ਰੱਖੀਏ, ਆਪਣੀ ਪਰਸਨਲ ਲਾਈਫ 'ਚ ਰੱਖੀਏ। ਸ਼ਰਮ ਹੀ ਹੈ ਨਹੀਂ ਮਾਸਾ ਮੋਟੀ ਇਹਨਾਂ ਨੂੰ, ਲਾ ਕੇ ਖਾਧੀ ਹੋਈ ਪਈ ਆ ਜਮਾਂ ਹੀ। ਚਾਰ ਚਾਰ ਘਰ ਵਾਲਿਆਂ ਨੂੰ ਵਿਆਹ ਕਰਾਉਣੀ ਪਈ ਆ, ਪਬਲਿਕ ਨੂੰ ਤੂੰ ਦੱਸਣਾ ਪਈ ਆ ਕਿ ਮੇਰਾ ਚੌਥਾ ਵਿਆਹ ਹੋਣ ਵਾਲਾ ਜੀ, ਤਿੰਨ ਮੇਰੇ ਹੋ ਗਿਆ, ਤੀਜਾ ਮੈਨੂੰ ਛੱਡ ਕੇ ਚੱਲਾ। ਯਾਰ ਮੈਨੂੰ ਤੇ ਇਹ ਲੱਗਦਾ ਕੁੜੀ ਦੇ ਪਿੰਡ 'ਚ ਕੋਈ ਹੈ ਹੀ ਨਹੀਂ ਇਹਨੂੰ ਸਮਝਾਉਣ ਵਾਲਾ। ਇਹਦੇ ਘਰ ਦੇ ਤਾਂ ਚੱਲ ਹੈ ਹੀ ਹੈ ਉੱਦਾਂ ਦੇ, ਪਿੰਡ ਵਾਲੇ ਯਾਰ ਤੁਸੀਂ ਥੋੜ੍ਹਾ ਇਹਨਾਂ ਨੂੰ ਮੱਤ ਦੇ ਛੱਡੋ ਕਿ ਇਹੋ ਜਿਹੀਆਂ ਵੀਡੀਓ ਪਰਸਨਲ ਲਾਈਫ 'ਚ ਨਾ ਲਓ।
कौन है ये लोग?
कहां से आते हैं ये?
ਜਿਹੜੀ ਪਬਲਿਕ ਲਾਈਫ 'ਚ ਨਾ ਲਓ, ਪਰਸਨਲ ਰੱਖੋ ਤੁਸੀਂ, ਪਬਲਿਕ 'ਚ ਨਾ ਲਓ। ਯਾਰ ਹੱਦ ਹੁੰਦੀ ਆ ਮਾੜੀ ਮੋਟੀ ਵੀ, ਤਾਂ ਇਹਨਾਂ ਨੇ ਉੱਕੀ ਸ਼ਰਮ ਲਾਹ ਕੇ ਰੱਖੀ ਹੋਈ ਹੈ। ਘਰ 'ਚ ਮਾਵਾਂ, ਭੈਣਾਂ, ਛੋਟੀਆਂ ਬੱਚੀਆਂ, ਹੋਰ ਵੀ ਕਈ ਇੰਸਟਾਗ੍ਰਾਮ ਜਿਹੜੇ ਚਲਾਉਂਦੇ ਆ, ਛੋਟੇ ਬੱਚੇ ਚਲਾਉਂਦੇ ਆ, ਛੋਟੀਆਂ ਕੁੜੀਆਂ ਚਲਾਉਂਦੀਆਂ, ਉਹਨਾਂ ਦੇ ਮਾਈਂਡ 'ਤੇ ਯਾਰ ਕੀ ਅਸਰ ਪੈਂਦਾ ਹੋਵੇਗਾ ਇਹਨਾਂ ਵੱਲ ਵੇਖ ਵੇਖ ਕੇ। ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਇੱਕ ਬੰਨੇ ਤੁਸੀਂ ਆਪੇ ਗੌਰ ਲਾਓ ਯਾਰ, ਤੁਹਾਡੇ ਘਰ ਵੀ ਧੀ ਭੈਣ ਹੈਗੀ ਆ, ਬੱਚਾ ਹੈਗਾ, ਛੋਟੀ ਬੱਚੀ ਹੈਗੀ ਆ।
रुको जरा, सबर करो।
ਉਹ ਜਦੋਂ ਇਹਨਾਂ ਵਰਗਿਆਂ ਦੀ ਗੰਦਾਂ ਦੀਆਂ ਵੀਡੀਓ ਵੇਖਣਗੇ ਤੇ ਕੀ ਉਹਨਾਂ ਦੇ ਦਿਮਾਗ 'ਤੇ ਅਸਰ ਪਏਗਾ? ਹੁਣ ਆਪਾਂ ਇਹ ਤਾਂ ਨਹੀਂ ਕਹਿੰਦੇ ਪਏ ਕਿ ਅਸੀਂ ਉਹਨਾਂ ਨੂੰ ਇੰਸਟਾ ਭਰ ਕੇ ਦਿੱਤਾ ਬਾਈ। ਹੁਣ ਜਦੋਂ ਨਿਆਣਾ, ਉਹਨੇ ਫੋਨ ਤਾਂ ਚਲਾਉਣਾ ਹੀ ਚਲਾਉਣਾ ਆ। ਉਹ ਨਿਆਣਾ ਬਾਈ, ਉਹਨੇ ਫੋਨ ਚਲਾਉਣਾ ਹੀ ਚਲਾਉਣਾ, ਅਸੀਂ ਉਹਨੂੰ ਰੋਕ ਸਕਦੇ ਹਾਂ, ਟੋਕ ਸਕਦੇ ਹਾਂ, ਪਰ ਜਦੋਂ ਇਹਨਾਂ ਵਰਗਿਆਂ ਦੇ ਵੀਡੀਓ ਅੱਗੇ ਆਉਣੀਆਂ, ਫਿਰ ਆਪਾਂ ਕੀ ਕਰ ਸਕਦੇ? ਉਹਨਾਂ ਨੇ ਵੀ ਪੁੱਛਣਾ ਹੈ ਨਾ, ਮੰਮਾ ਇਹ ਕੌਣ ਆ, ਪਾਪਾ ਇਹ ਕੌਣ ਆ, ਇਹ ਤਿੰਨ ਤਿੰਨ ਮੁੰਡੇ ਦੇ ਨਾਲ ਕਿੱਦਾਂ ਹੈ, ਇੰਨਿਆਂ ਨਾਲ ਵੀਡੀਓ ਕਿੱਦਾਂ ਬਣਾ ਰਹੀ ਹੈ। ਯਾਰ ਤੁਸੀਂ ਸਮਝ ਸਕਦੇ ਹੋ ਗੱਲ ਨੂੰ, ਮੇਰੀ ਸੀਰੀਅਸ ਲਿਓ ਤੁਸੀਂ ਸਾਰੇ ਜਾਣੇ। ਭਾਵੇਂ ਇਹ ਗੱਲ ਮੈਂ ਸੀਰੀਅਸਲੀ ਬੋਲ ਰਿਹਾ, ਹਾਸਾ ਭਾਵੇਂ ਮੇਰੇ ਫੇਸ 'ਤੇ ਆ ਰਿਹਾ, ਬਟ ਗੱਲ ਸੀਰੀਅਸਲੀ ਹੈ ਯਾਰ। ਘਰ 'ਚ ਨਿਆਣੇ, ਹੋਰ ਵੀ ਰਿਸ਼ਤੇਦਾਰ ਜਾਂ ਆਪਣੇ ਮਾਵਾਂ ਭੈਣਾਂ ਸਾਰੇ ਵੀਡੀਓ ਵੇਖਦੀਆਂ। ਮੇਰਾ ਇੱਕੋ ਹੀ ਵੀਡੀਓ ਬਣਾਉਣ ਦਾ ਮਕਸਦ ਆ ਯਾਰ ਬਾਈ ਕਿ ਇਹਨਾਂ ਵਰਗਿਆਂ ਦੇ ਜਿਹੜੇ ਅਕਾਊਂਟ ਆ ਬਲੋਕ ਕੀਤੇ ਜਾਣ, ਜਿਹੜੇ ਇਹਨਾਂ ਨੂੰ ਸਪੋਰਟ ਕਰਦੇ ਆ ਉਹਨਾਂ ਨੂੰ ਤਾਂ ਵੈਸੇ ਹੀ ਡਿਸਮਿਸ ਕਰਨਾ ਚਾਹੀਦਾ। ਬਾਕੀ ਤੁਸੀਂ ਮੇਰੀ ਵੀਡੀਓ ਨਾਲ ਸਹਿਮਤ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੈਂ ਸਹੀ ਕਿਹਾ ਜਾਂ ਗਲਤ ਕਿਹਾ। ਤੇ ਬਾਕੀ ਅੱਜ ਦੀ ਵੀਡੀਓ ਅਸੀਂ ਇੱਥੇ ਖਤਮ ਕਰਦੇ ਹਾਂ। ਤਾਂ ਹੋਰ ਘੈਂਟ ਘੈਂਟ ਵੀਡੀਓ ਤੇ ਇਨਸਾਫ ਦੇ ਲਈ ਜਿਹਨਾਂ ਨੂੰ ਕਿਸੇ ਹੈਲਪ ਦੀ ਨੀਡ ਆ, ਮੈਨੂੰ ਜ਼ਰੂਰ ਮੈਸੇਜ ਕਰੋ, ਅਸੀਂ ਉਹਨਾਂ ਦੀ ਜ਼ਰੂਰ ਸਪੋਰਟ ਕਰਾਂਗੇ, ਭਾਵੇਂ ਵਿਊ ਥੋੜ੍ਹੇ ਆਉਣ ਭਾਵੇਂ ਵੱਧ ਆਉਣ, ਪਰ ਸਪੋਰਟ 'ਚ ਹਮੇਸ਼ਾ ਅਸੀਂ ਖੜ੍ਹੇ ਆ। ਬਾਕੀ ਧੰਨਵਾਦ ਸਾਰਿਆਂ ਦਾ, ਚੈਨਲ ਸਬਸਕ੍ਰਾਈਬ ਕਰ ਲਿਓ ਤੇ POOJA SANGHA ਦਾ ਚੌਥਾ ਘਰ ਵਾਲਾ ਆਉਣ ਵਾਲਾ ਜੇ, ਤੁਹਾਨੂੰ ਵੀ ਪਤਾ। Bye bye.